ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਜੀ ਇੱਕ ਸਿਲਾਈ ਦਾ ਡਿਜ਼ਾਈਨ ਬਣਾ ਰਹੇ ਹਾਂ ਜੀ। ਇਸ ਤਰ੍ਹਾਂ ਡਿਜ਼ਾਈਨ ਬਣਦਾ ਲਸਣਾ ਜੀ ਵਾਲਾ, ਬਹੁਤ ਸੌਖਾ, ਸੋਹਣਾ ਤੇ ਸੁੰਦਰ ਡਿਜ਼ਾਈਨ ਆ ਜੀ, ਬਣਦਾ ਵੀ ਜਲਦੀ ਜਲਦੀ ਆ। ਇੱਕ ਸਿਲਾਈ ਦੇ ਡਿਜ਼ਾਈਨ ਆ ਜੀ, ਦੂਜੀ ਸਿਲਾਈ ਸਾਰੀ ਆਪਣੀ ਉਲਟੀ ਉਲਟੀ ਪਊਗੀ। ਹਾਂਜੀ, ਆਪਾਂ ਜੀ ਸ਼ੁਰੂ ਕਰਦੇ ਹਾਂ। ਹਾਂਜੀ, ਪਹਿਲਾ ਕੁੰਡਾ ਜੀ ਆਪਾਂ ਬਿਨਾਂ ਬੁਣਿਆ ਉਤਾਰ ਲਾਂਗੇ। ਆਪਾਂ ਜੀ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਜੀ ਆਪਾਂ ਬਣਾ ਦਾਂਗੇ ਇੱਕ ਕੁੰਡਾ। ਹਾਂਜੀ, ਬਣਾ ਕੇ ਆਪਾਂ ਇਹਨੂੰ ਸਿਲਾਈ ਤੋਂ ਨਹੀਂ ਉਤਾਰਾਂਗੇ, ਧਾਗਾ ਅੱਗੇ ਕਰਕੇ ਆਪਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਲਾਂਗੇ। ਤਿੰਨ ਕੁੰਡਿਆਂ ਦਾ ਆਪਾਂ ਬਣਾ ਲਾਂਗੇ ਜੀ ਇੱਕ ਕੁੰਡਾ। ਤਿੰਨ ਕੁੰਡੇ ਜੀ ਆਪਾਂ ਬਣਾਵਾਂਗੇ ਸਿੱਧੇ। ਆਪਾਂ ਜੀ ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਬਣਾ ਦਾਂਗੇ ਇੱਕ ਕੁੰਡਾ। ਕੁੰਡੇ ਆਪਾਂ ਨੇ ਸਿਲਾਈ ਤੋਂ ਨਹੀਂ ਉਤਾਰਨੇ ਜੀ, ਧਾਗਾ ਅੱਗੇ ਕਰਕੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਹਾਂਜੀ, ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਦਾਂਗੇ। ਤਿੰਨ ਕੁੰਡੇ ਜੀ ਆਪਾਂ ਸਿੱਧੇ। ਬਹੁਤ ਸੌਖਾ, ਸੋਹਣਾ, ਸੁੰਦਰ ਡਿਜ਼ਾਈਨ ਆ, ਬਣਦਾ ਵੀ ਜਲਦੀ ਜਲਦੀ ਹੈ ਜੀ। ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਇਹਨੂੰ ਸਿਲਾਈ ਤੋਂ ਉਤਾਰਨਾ ਨਹੀਂ ਹੈਗਾ ਜੀ, ਧਾਗਾ ਅੱਗੇ ਕਰਕੇ ਥੋੜ੍ਹਾ ਜਿਹਾ ਲੂਜ਼ ਰੱਖਾਂਗੇ। ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬਣਾ ਲਾਂਗੇ। ਅੱਗੇ ਜੀ ਫੇਰ ਤਿੰਨ ਕੁੰਡੇ ਸਿੱਧੇ। ਸਾਰੀ ਸਿਲਾਈ ਆਪਾਂ ਨੇ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਤਿੰਨ ਕੁੰਡੇ ਸਿੱਧੇ ਬਣ ਗਏ। ਪਿਛਲੀ ਸਾਈਡ ਤੋਂ ਦੋ ਕੁੰਡਿਆਂ ਦਾ ਇੱਕ ਕੁੰਡਾ ਕਰ ਦਾਂਗੇ। ਸਿਲਾਈ ਤੋਂ ਉਤਾਰਨਾ ਨਹੀਂ ਹੈਗਾ, ਧਾਗਾ ਅੱਗੇ ਕਰਕੇ ਪਿਛਲੀ ਸਾਈਡ ਤੋਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ।
ਤਿੰਨ ਕੁੰਡੇ ਜੀ ਸਿੱਧੇ। ਜ਼ਿਆਦਾ ਔਖੇ ਡਿਜ਼ਾਈਨ ਜੀ ਫਿਰ ਆਪਾਂ ਨੂੰ ਬਣਾਉਣਾ ਔਖਾ ਹੋ ਜਾਂਦਾ। ਕਈ ਵਾਰੀ ਔਖੇ ਡਿਜ਼ਾਈਨ ਦੀ ਆਪਾਂ ਨੂੰ ਛੇਤੀ ਛੇਤੀ ਸਮਝ ਨਹੀਂ ਲੱਗਦੀ, ਇਸ ਕਰਕੇ ਆਪਾਂ ਸੌਖੇ ਸੌਖੇ ਡਿਜ਼ਾਈਨ ਲੈ ਕੇ ਆਉਂਦੇ ਹਾਂ ਅਤੇ ਡਿਜ਼ਾਈਨ ਆਪਣਾ ਬਣ ਵੀ ਸੌਖਾ ਜਾਵੇ, ਆਪਣੇ ਕੋਟੀ ਸਵੈਟਰ ਜਿਹੜਾ ਕੁਛ ਆਪਾਂ ਬਣਾਉਣਾ ਉਹ ਵੀ ਜਲਦੀ ਜਲਦੀ ਬਣ ਜਾਵੇ। ਤਿੰਨਾਂ ਕੁੰਡਿਆਂ ਨੂੰ ਪਿਛਲੀ ਸਾਈਡ ਦੀ ਬਣਾ ਲਾਂਗੇ। ਧਾਗਾ ਥੋੜ੍ਹਾ ਜਿਹਾ ਲੂਜ ਰੱਖਾਂਗੇ। ਤਿੰਨ ਕੁੰਡੇ ਫੇਰ ਸਿੱਧੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰਕੇ ਦਿਖਾਉਂਦੇ ਹਾਂ। ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬਣਾ ਦਾਂਗੇ। ਆਹ ਕੁੰਡਾ ਆਪਾਂ ਬਣਾ ਲਾਂਗੇ ਜੀ ਸਿੱਧਾ। ਹਾਂਜੀ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸੈੱਟ ਕਰਕੇ। ਸਿਲਾਈ ਆਪਾਂ ਨੇ ਸਾਰੀ ਕੰਪਲੀਟ ਕਰ ਲਈ। ਡਿਜ਼ਾਈਨ ਜੀ ਇਸ ਤਰ੍ਹਾਂ ਬਣਿਆ ਲੱਗਦਾ, ਬਹੁਤ ਸੋਹਣਾ ਲੱਗਦਾ। ਕੋਟੀ, ਸਵੈਟਰ, ਜਾਕਟ ਕਿਸੇ ਵੀ ਪ੍ਰੋਜੈਕਟ ਦੇ ਉੱਪਰ ਪਾਓ, ਲੇਡੀਜ਼ ਦੇ ਪਾਓ, ਬੱਚਿਆਂ ਦੇ ਪਾਓ, ਬਹੁਤ ਸੋਹਣਾ ਲੱਗਦਾ ਜੀ ਇਸ ਤਰ੍ਹਾਂ ਲਾਈਨਾਂ ਵਾਲਾ ਡਿਜ਼ਾਈਨ। ਹੁਣ ਆਪਾਂ ਆ ਗਏ ਜੀ ਇਹਦੀ ਉਲਟੀ ਸਾਈਡ। ਉਲਟੀ ਸਾਈਡ ਵੀ ਬਣਿਆ ਜੀ ਇਸ ਤਰ੍ਹਾਂ ਲੱਗਦਾ। ਆਪਾਂ ਜੀ ਪਹਿਲਾ ਕੁੰਡਾ ਬਿਨਾਂ ਬੁਣਿਆ ਉਤਾਰਾਂਗੇ। ਫਸਟ ਕੁੰਡਾ ਜੀ ਆਪਾਂ ਪਾ ਲਾਂਗੇ ਉਲਟਾ, ਸੈਕੰਡ ਵੀ ਉਲਟਾ ਪਾਵਾਂਗੇ। ਸਾਰੀ ਸਿਲਾਈ ਜੀ ਆਪਾਂ ਨੇ ਉਲਟੀ ਉਲਟੀ ਪਾ ਕੇ ਕੰਪਲੀਟ ਕਰਨੀ ਆ। ਇੱਕ ਸਿਲਾਈ ਦੇ ਡਿਜ਼ਾਈਨ ਆ ਜੀ ਆਪਣਾ, ਬਹੁਤ ਸੌਖਾ ਸੋਹਣਾ ਅਤੇ ਸੁੰਦਰ ਡਿਜ਼ਾਈਨ ਆ। ਮੈਨੂੰ ਤਾਂ ਜੀ ਡਿਜ਼ਾਈਨ ਬਹੁਤ ਪਿਆਰਾ ਲੱਗਿਆ, ਕਮਾਲ ਦਾ ਹੀ ਡਿਜ਼ਾਈਨ ਬਣਦਾ। ਆਪਾਂ ਜੀ ਡਿਜ਼ਾਈਨਾਂ ਦੀ ਵੀਡੀਓ ਤਾਂ ਪਾਉਂਦੇ ਰਹਿੰਦੇ ਹਾਂ, ਪਰ ਕਈ ਕਈ ਡਿਜ਼ਾਈਨ ਜੀ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਆਪਣੇ ਮਨ ਨੂੰ ਬੜੇ ਵਧੀਆ ਲੱਗਦੇ ਨੇ ਅਤੇ ਆਪਾਂ ਨੂੰ ਐਂ ਹੁੰਦਾ ਵੀ ਇਹ ਡਿਜ਼ਾਈਨ ਆਪਾਂ ਆਪਣੀ ਕੋਟੀ 'ਤੇ ਪਾ, ਸਵੈਟਰ 'ਤੇ ਪਾਈਏ। ਕਈ ਡਿਜ਼ਾਈਨ ਇਸ ਤਰ੍ਹਾਂ ਆਪਣੇ ਮਨ ਨੂੰ ਵਧੀਆ ਲੱਗਦੇ ਨੇ। ਜਿਹੜੇ ਭੈਣ ਭਰਾ ਜੀ ਆਪਣੀ ਵੀਡੀਓ 'ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਆਪਣੇ ਨਾਲ ਜੀ ਜੁੜੇ ਹੋਏ ਨੇ, ਡੇਲੀ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਜਿਹੜੇ ਨਵੇਂ ਪਹਿਲੀ ਵਾਰੀ ਆਪਣੇ ਚੈਨਲ 'ਤੇ ਆਉਂਦੇ ਨੇ, ਉਹ ਵੀ ਆਪਣੀ ਵੀਡੀਓ ਨੂੰ ਲਾਇਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਅਸੀਂ ਜਾਣਾ ਜੀ ਅੱਗੇ।
ਆਪਾਂ ਜੀ ਵੀਡੀਓ ਤਾਂ ਆਪਣੀ ਪੰਜ ਸੱਤ ਮਿੰਟ ਦੀ ਹੁੰਦੀ ਹੈ, ਪਰ ਆਪਾਂ ਨੂੰ ਵੀਡੀਓ ਬਣਾਉਣ ਤੋਂ ਜੀ ਦੋ ਤਿੰਨ ਘੰਟੇ ਪਹਿਲਾਂ ਤਿਆਰੀ ਕਰਨੀ ਪੈਂਦੀ ਹੈ, ਮਿਹਨਤ ਬਹੁਤ ਲੱਗਦੀ ਹੈ ਜੀ। ਸਾਰੇ ਭੈਣ ਭਰਾਵਾਂ ਨੂੰ ਪਰਮਾਤਮਾ ਤਰੱਕੀ ਬਖਸ਼ੇ, ਤੰਦਰੁਸਤੀ, ਚੜ੍ਹਦੀ ਕਲਾ, ਤਰੱਕੀ ਬਖਸ਼ੇ। ਸਾਰੀ ਸਿਲਾਈ ਆਪਾਂ ਕੰਪਲੀਟ ਕਰ ਲਾਂਗੇ। ਸਾਰੀ ਸਿਲਾਈ ਆਪਾਂ ਉਲਟੀ ਉਲਟੀ ਪਾ ਕੇ ਲਾਸਟ ਵਾਲਾ ਕੁੰਡਾ ਸਿੱਧਾ। ਹਾਂਜੀ, ਆਪਾਂ ਨੇ ਦੋਨੋਂ ਸਿਲਾਈਆਂ ਕਰ ਲਈਆਂ ਕੰਪਲੀਟ ਅਤੇ ਆਪਣਾ ਡਿਜ਼ਾਇਨ ਬਣਿਆ ਜੀ ਇਸ ਤਰ੍ਹਾਂ ਲੱਗਦਾ। ਮੈਨੂੰ ਤਾਂ ਜੀ ਡਿਜ਼ਾਇਨ ਬਾਹਲਾ ਹੀ ਪਿਆਰਾ ਲੱਗਦਾ। ਤੁਸੀਂ ਵੀ ਜੀ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਡਿਜ਼ਾਇਨ ਕਿਵੇਂ ਲੱਗਿਆ।